ਮੈਂ ਸਮਝਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ 'ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ। ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? ਬੀਬੀਐਮਬੀ ਹੋਊਗੀ ਤੇ ਬੀਜੇਪੀ ਹੋਊਗੀ। ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਸਾਰੀ ਪੁਲਿਸ ਕਿੱਥੇ ਕਿੱਥੇ ਲਾ ਦਈਏ, ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੇ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਪ੍ਰੋਟੋਕੋਲ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ। ਸਿੱਧੀ ਜੀ ਗੱਲ ਹੈ ਕਿ ਬੀਜੇਪੀ ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ ਨੰਗਲ ਵਾਲਾ ਮੇਰਾ। ਹਾਂਜੀ, ਹੱਦ ਕਰਦੇ ਆ ਯਾਰ। ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮਾਰਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ। ਪੰਜਾਬ ਤਾਂ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ। ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ। ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਤਾਂ ਸੌ ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ ਤੁਸੀਂ ਸਾਡੇ ਵਿਰੁੱਧ ਆ ਰਹੇ ਹੋ। ਮੈਂ ਸਮਝਦਾ ਇੱਕ ਪਾਸੇ ਤਾਂ ਦੇਸ਼ ਕਿਹੜੀ ਮੁਸੀਬਤ ਦੇ ਵਿੱਚ ਫਸਿਆ ਹੋਇਆ ਹੈਗੇ, ਤਾਂ ਉਹ ਚ ਵੀ ਆਪਾਂ ਹੀ ਮੂਹਰੇ ਆ, ਪੰਜਾਬ ਵਾਲੇ ਹੀ ਆ। ਇਹ ਮੁਸੀਬਤ ਚੋਂ ਮੌਕਾ ਦੇਖਦੇ ਨੇ। ਜੇ ਪੰਜਾਬ ਪਾਣੀਆਂ ਪਿੱਛੇ ਅਨਰੈਸਟ ਹੋ ਗਿਆ, ਪੰਜਾਬ 'ਚ ਕੁਝ ਇਸ ਤਰ੍ਹਾਂ ਦਾ ਹੋ ਗਿਆ, ਤਾਂ ਜ਼ਿੰਮੇਵਾਰ ਕੌਣ ਹੋਊਗਾ? ਬੀਬੀਐਮਬੀ ਹੋਊਗੀ ਤੇ ਬੀਜੇਪੀ ਹੋਊਗੀ। ਇਹ ਮਤਲਬ ਪਾਕਿਸਤਾਨ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਪੰਜਾਬ ਸਾਰੀ ਪੁਲਿਸ ਕਿੱਥੇ ਕਿੱਥੇ ਲਾ ਦਈਏ, ਦੱਸੋ ਜੀ। ਸਾਰੀ ਪੁਲਿਸ ਸਾਡੀ ਬਾਰਡਰ ਤੇ ਆ, ਇੱਥੇ ਲਾਉਣੀ ਪੈ ਰਹੀ ਹੈ। ਆਹ ਤੜਕੇ ਨੂੰ ਕੀ ਸੁੱਝੀ ਵੀ ਮੈਂ ਛੱਡਣ ਆਉਂਗਾ ਪਾਣੀ, ਐ ਕਿਵੇਂ ਛੱਡ ਲੈਣਗੇ ਪਾਣੀ? ਕੋਈ ਆਰਡਰ ਨਹੀਂ, ਕੋਈ ਇਹਨਾਂ ਕੋਲੇ ਲੀਗਲ ਕਾਗਜ਼ ਨਹੀਂ ਆ। ਸਾਡੇ ਵਕੀਲ ਸਾਹਿਬ ਇਹ ਜੀ ਖੜੇ ਆ ਸਾਡੇ ਨਾਲ ਗਏ ਸੀ, ਸਮਝਾਇਆ ਵੀ ਭਾਈ ਇੱਥੇ ਨਾ ਆਓ, ਇੱਥੇ ਲੋਕ ਜੀ ਹੋਰ ਅੱਜ ਤੱਕ ਤੁਸੀਂ ਚਲੋ ਥੋੜਾ ਜਿਹਾ ਸੰਜਮ ਦਾ ਤੁਸੀਂ ਦਿੱਤਾ ਪ੍ਰੋਟੋਕੋਲ ਲੰਘਾ ਤੇ ਹੋ ਹਨਾ, ਲੰਘਾ ਤੇ ਚਲੋ ਕੋਈ ਨਹੀਂ, ਆਪਾਂ ਕੋਈ ਕਾਨੂੰਨ ਨਹੀਂ ਨਹੀਂ ਕੋਈ ਆਪਾਂ ਯਾਰ ਇਹੋ ਜਿਹਾ ਨਹੀਂ ਕਰਨਾ ਵੀ ਜਿਹਦੇ ਨਾਲ ਇਹਨਾਂ ਨੂੰ ਕੋਈ ਮੌਕਾ ਮਿਲੇ ਸਾਨੂੰ। ਪਰ ਮੈਨੂੰ ਲੱਗਦਾ ਨਹੀਂ ਹੁਣ ਉੱਪਰ ਵੱਲ ਮੂੰਹ ਕਰਨਗੇ।
ਸਿੱਧੀ ਜੀ ਗੱਲ ਹੈ ਕਿ ਬੀਜੇਪੀ ਬੀਜੇਪੀ ਕਹਿੰਦੀ ਹੈ ਇਹਨਾਂ ਨੂੰ ਕਿ ਹੁਣ ਵਧੀਆ ਮੌਕਾ ਹੈ, ਲੋਕਾਂ ਦਾ ਧਿਆਨ ਬੰਬਾਂ ਵੱਲ ਹੈ, ਲੋਕਾਂ ਦਾ ਧਿਆਨ ਮਿਸਾਈਲਾਂ ਵੱਲ ਹੈ, ਆ ਫੱਟਾ ਚੱਕ ਲਓ, ਨੰਗਲ ਵਾਲਾ ਮੈਂ ਹਾਂਜੀ, ਹੱਥ ਕਰਦੇ ਆ ਯਾਰ। ਮਤਲਬ ਅਸੀਂ ਕੋਈ ਅਸੀਂ ਕੋਈ ਜਾਂ ਤਾਂ ਹੋਵੇ ਤੁਹਾਡੇ ਹੱਕ ਦਾ ਪਾਣੀ ਮੰਗਦੇ, ਸਾਡੇ ਹੱਕ ਦਾ ਤਾਂ ਅਸੀਂ ਇਕਾਨਵੇਂ ਪਰਸੈਂਟ ਹੀ ਵਰਤਿਆ ਜੇ। ਪੰਜਾਬ ਦਾ ਸੱਤਰ ਪਝੱਤਰ ਤੋਂ ਵੱਧ ਕਦੇ ਗਏ ਹੀ ਨਹੀਂ, ਇਹ ਸੌ ਤੋਂ ਘੱਟ ਕਦੇ ਆਏ ਹੀ ਨਹੀਂ। ਇੱਕ ਸੌ ਪੰਜ, ਇੱਕ ਸੌ ਸੱਤ, ਇੱਕ ਸੌ ਸਤਾਰਾਂ, ਇੱਕ ਸੌ ਬਾਰਾਂ ਪਹਿਲਾਂ ਦੇ ਉਹ ਪਹਿਲਾਂ ਵਾਲੇ ਸੀਗੇ ਜੀ, ਹੁਣ ਕੀ ਕਰੀਏ, ਉਹ ਐਂ ਛੱਡ ਦਿੰਦੇ ਸੀ। ਹੁਣ ਆਪਣੇ ਕੋਲੇ ਆਪਾਂ ਵਰਤਣ ਲੱਗ ਗਏ ਪਾਣੀ, ਹਜੇ ਇਕਾਨਵੇਂ ਤੋਂ ਆਪਾਂ ਤਾਂ ਸੌ ਤੇ ਜਾਵਾਂਗੇ। ਹੁਣ ਆਪਾਂ ਤਾਂ ਹੋਰ ਹਜੇ ਪਾਈਪਾਂ ਪਾਉਣੀਆਂ ਨੇ, ਹਜੇ ਕੱਸੀਆਂ ਸੂਏ ਚਲਾਉਣੇ ਨੇ। ਸੋ ਇਹ ਬਹੁਤ ਧੱਕੇਸ਼ਾਹੀ, ਤਾਨਾਸ਼ਾਹੀ ਜਿਹੜੀ ਦੇਖਣ ਨੂੰ ਅੱਜ ਮਿਲੀ ਕਿ ਚੇਅਰਮੈਨ ਖੁਦ ਆ ਗਿਆ, ਜਦ ਕਿ ਚੇਅਰਮੈਨ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਸੱਠ ਪਰਸੈਂਟ ਬੀਬੀਐਮਬੀ ਚ ਅਸੀਂ ਹਾਂ, ਖਰਚਾ ਸਾਡਾ, ਤਨਖਾਹਾਂ ਸਾਡੀਆਂ, ਆ ਜਿਹੜੀ ਬਣਾਈ ਹੋਈ ਹੈ ਆ ਕਲੋਨੀਆਂ, ਸਾਰਾ ਖਰਚਾ ਸਾਡਾ, ਸਾਡੀ ਜ਼ਮੀਨ ਤੇ। ਤੁਸੀਂ ਸਾਡੇ ਵਿਰੁੱਧ ਆ ਰਹੇ ਹੋ।